ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ, ਜਦੋਂ ਤੇਰੀ ਭੈਣ ਹੋ ਕੇ ਚਲੀ ਜਾਊਗੀ ਤਾਂ ਉਦੋਂ ਮੈਨੂੰ ਸੱਦ ਲਈਂ। ਆਪਣੀ ਮਾਂ ਦੇ ਨਾਲ ਬੈਠਾ ਚਾਹ ਪੀਂਦਾ ਗੁਰਪ੍ਰੀਤ ਇਹ ਸੁਣ ਕੇ ਹੱਕਾ ਬੱਕਾ ਰਹਿ ਗਿਆ। ਉਹਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ ਤੇ ਨਾਲ ਹੀ ਬੈਠੀ ਉਹਦੀ ਮਾਂ ਸੁਰਜੀਤ ਕੌਰ ਵੀ ਹੈਰਾਨੀ ਨਾਲ ਵੇਖਦੀ ਰਹਿ ਗਈ। ਸੁਰਜੀਤ ਕੌਰ ਨੇ ਗੁੱਸੇ 'ਚ ਕਿਹਾ, ਇਹ ਹੁਣ ਤੇਰਾ ਕਿਹੜਾ ਨਵਾਂ ਡਰਾਮਾ ਆ? ਬਹੂ, ਕੋਈ ਸ਼ਰਮ ਲਿਹਾਜ਼ ਹੈ ਤੈਨੂੰ ਕਿ ਨਹੀਂ? ਤਾਂ ਮਨਪ੍ਰੀਤ ਨੇ ਗੁੱਸੇ ਵਿੱਚ ਕਿਹਾ, ਜਿੰਨੀ ਸ਼ਰਮ ਲਿਹਾਜ਼ ਤੇਰੀ ਕੁੜੀ ਵਿੱਚ ਆ ਨਾ, ਮੇਰੇ ਵਿੱਚ ਉਹਦੇ ਤੋਂ ਕਿਤੇ ਜ਼ਿਆਦਾ ਆ। ਇਸੇ ਲਈ ਤਾਂ ਉਹਨੂੰ ਇੱਥੋਂ ਕੱਢ ਨਹੀਂ ਰਹੀ, ਬਲਕਿ ਮੈਂ ਆਪ ਚੱਲੀ ਆ। ਤਾਂ ਗੁਰਪ੍ਰੀਤ ਨੇ ਗੁੱਸੇ 'ਚ ਕਿਹਾ, ਇਹੋ ਜਿਹਾ ਕੀ ਹੋ ਗਿਆ? ਹੁਣ ਮੂੰਹ ਵੀ ਖੋਲੇਂਗੀ ਜਾਂ ਨਹੀਂ? ਤਾਂ ਫਿਰ ਮਨਪ੍ਰੀਤ ਨੇ ਜੋ ਦੱਸਿਆ, ਉਹਨੂੰ ਸੁਣ ਕੇ ਮਾਂ ਪੁੱਤ ਵੇਖਦੇ ਹੀ ਰਹਿ ਗਏ ਤੇ ਮਨਪ੍ਰੀਤ ਆਪਣਾ ਬੈਗ ਲੈ ਕੇ ਬਾਹਰ ਨਿਕਲ ਗਈ। ਸੁਰਜੀਤ ਕੌਰ ਫੋਨ ਤੇ ਸਵੇਰੇ ਸਵੇਰੇ ਆਪਣੀ ਕੁੜੀ ਕਮਲ ਨਾਲ ਗੱਲ ਕਰ ਰਹੀ ਸੀ। ਪੁੱਤ, ਜੇ ਤੂੰ ਨਹੀਂ ਆਏਂਗੀ ਤਾਂ ਤੇਰੇ ਭਰਾ ਨੂੰ ਰੱਖੜੀ ਕੌਣ ਬੰਨੂਗਾ? ਹੁਣ ਭਲਾ ਮੈਂ ਇਹਨੂੰ ਕਿੱਥੇ ਭੇਜ ਦਵਾਂ? ਮੇਰੇ ਕੋਲੋਂ ਤਾਂ ਗਲਤੀ ਹੋ ਗਈ ਜਿਹੜਾ ਮੈਂ ਇਹਨੂੰ ਗੁਰਪ੍ਰੀਤ ਲਈ ਪਸੰਦ ਕਰ ਲਿਆ। ਤਾਂ ਕਮਲ ਨੇ ਆਪਣੀ ਮਾਂ ਨੂੰ ਕਿਹਾ, ਮੰਮੀ, ਮੇਰਾ ਵੀ ਤਿਉਹਾਰ ਵੀਰ ਬਿਨਾਂ ਅਧੂਰਾ ਹੀ ਰਹੂਗਾ, ਪਰ ਤੁਸੀਂ ਵੀਰ ਨੂੰ ਹੀ ਭੇਜ ਦਿਓ। ਮੈਂ ਘਰ ਆ ਕੇ ਇਹਦੀ ਮਨਹੂਸ ਸ਼ਕਲ ਨਹੀਂ ਵੇਖਣਾ ਚਾਹੁੰਦੀ। ਸੁਰਜੀਤ ਕੌਰ ਨੇ ਫੋਨ ਕੱਟ ਦਿੱਤਾ ਤੇ ਹੌਲੀ-ਹੌਲੀ ਬੁੜਬੁੜਾਉਣ ਲੱਗੀ। ਉਦੋਂ ਹੀ ਉਹਨੇ ਘੜੀ ਤੇ ਟਾਈਮ ਵੇਖਿਆ ਤਾਂ 8 ਵੱਜ ਗਏ ਸੀ। ਉਹ ਤੁਰੰਤ ਉੱਠੀ ਤੇ ਆਪਣੀ ਬਹੂ ਮਨਪ੍ਰੀਤ ਦੇ ਕਮਰੇ ਦੇ ਬਾਹਰ ਜਾ ਕੇ ਦਰਵਾਜ਼ਾ ਜ਼ੋਰ-ਜ਼ੋਰ ਨਾਲ ਖੜਕਾਉਣ ਲੱਗੀ। ਗੁਰਪ੍ਰੀਤ ਅੱਖਾਂ ਮਲਦਾ ਹੋਇਆ ਬਾਹਰ ਆਇਆ ਤੇ ਬੋਲਿਆ, ਮੰਮੀ, ਕੀ ਹੋਇਆ? ਅੱਜ ਤਾਂ ਐਤਵਾਰ ਆ, ਹਜੇ 8 ਵਜੇ ਆ ਤੇ ਤੂੰ ਮੈਨੂੰ ਜਗਾ ਵੀ ਦਿੱਤਾ ਆ। ਸੁਰਜੀਤ ਕੌਰ ਅੱਖਾਂ ਕੱਢ ਕੇ ਬੋਲੀ, ਸਵੇਰ ਦੀ ਚਾਹ ਦਾ ਵੀ ਕੋਈ ਟਾਈਮ ਹੁੰਦਾ ਆ ਜਾਂ ਨਹੀਂ? ਆਪ ਤਾਂ ਸੁੱਤਾ ਪਿਆ ਆ ਤੇ ਮਹਾਰਾਣੀ ਨੂੰ ਵੀ ਨਹੀਂ ਜਗਾਇਆ ਤੂੰ। ਇਹ ਕਿਤਿਓਂ ਦੀ ਰਾਜਕੁਮਾਰੀ ਨਹੀਂ ਆ ਜਿਹੜਾ ਇਹ ਦਿਨ ਚੜ੍ਹੇ ਤੱਕ ਸੁੱਤੀ ਰਹੂਗੀ। ਇਹਨੂੰ ਕਹਿ ਕਿ ਉੱਠ ਕੇ ਮੇਰੇ ਲਈ ਚਾਹ ਬਣਾਵੇ। ਸੁਰਜੀਤ ਕੌਰ ਤਾਂ ਵਾਪਸ ਜਾ ਕੇ ਸੋਫੇ ਤੇ ਬਹਿ ਗਈ ਤੇ ਗੁਰਪ੍ਰੀਤ ਮਨਪ੍ਰੀਤ ਨੂੰ ਜਗਾਉਣ ਲੱਗਾ। ਮਨਪ੍ਰੀਤ ਨੇ ਗੁੱਸੇ ਨਾਲ ਕਿਹਾ, ਪੂਰਾ ਇੱਕ ਹਫ਼ਤਾ ਕੰਮ ਕਰਨ ਤੋਂ ਬਾਅਦ ਐਤਵਾਰ ਵਾਲੇ ਦਿਨ ਦੇਰ ਤੱਕ ਸੌਣ ਦਾ ਦਿਲ ਕਰਦਾ ਆ ਤੇ ਉਹ ਵੀ ਇਸ ਘਰ 'ਚ ਕੋਈ ਚੈਨ ਨਾਲ ਸੌਣ ਨਹੀਂ ਦਿੰਦਾ। ਤੇਰੀ ਮਾਂ ਦੇ ਹੱਥ ਪੈਰ ਸਹੀ ਸਲਾਮਤ ਆ, ਉਹ ਆਪ ਵੀ ਚਾਹ ਬਣਾ ਸਕਦੀ ਆ, ਰੋਜ਼ ਮੈਂ ਹੀ ਤਾਂ ਬਣਾ ਕੇ ਦੇਨੀ ਆ। ਤਾਂ ਗੁਰਪ੍ਰੀਤ ਨੇ ਕਿਹਾ ਕਿ ਮਨਪ੍ਰੀਤ, ਜਾ ਜਾ ਕੇ ਚਾਹ ਬਣਾ ਤੇ ਵਾਪਸ ਆ ਕੇ ਫਿਰ ਸੌਂ ਜਾਵੀਂ, ਤੈਨੂੰ ਕੌਣ ਮਨਾ ਕਰਦਾ ਆ? ਤਾਂ ਮਨਪ੍ਰੀਤ ਗੁੱਸੇ 'ਚ ਉੱਠੀ ਤੇ ਬੋਲੀ, ਤੇਰੀ ਮਾਂ ਇੰਨੀ ਸਿੱਧੀ ਵੀ ਨਹੀਂ ਆ ਜਿਹੜੀ ਮੈਨੂੰ ਵਾਪਸ ਫਿਰ ਸੌਣ ਦਊਗੀ। ਕਿੰਨੀ ਮੁਸ਼ਕਲ ਨਾਲ ਤਾਂ ਉਹਨੇ ਮੈਨੂੰ ਨੌਕਰੀ ਕਰਨ ਦਿੱਤੀ ਆ, ਪਰ ਛੁੱਟੀ ਵਾਲੇ ਦਿਨ ਮੇਰੀ ਨੀਂਦ ਹਰਾਮ ਕਰਕੇ ਰੱਖ ਦਿੰਦੀ ਆ।
ਮਨਪ੍ਰੀਤ ਆਪਣੇ ਵਾਲ ਬੰਨ੍ਹ ਕੇ ਸਿੱਧਾ ਰਸੋਈ 'ਚ ਚਲੀ ਗਈ ਤਾਂ ਪਿੱਛੋਂ ਸੁਰਜੀਤ ਕੌਰ ਉੱਚੀ ਸਾਰੀ ਚਿੱਲਾਈ, "ਇਹ ਮੈਕਸੀ ਪਾ ਕੇ ਰਸੋਈ 'ਚ ਕਿੱਥੇ ਵੜਦੀ ਜਾਂਦੀ ਆ? ਮਹਾਰਾਣੀ ਸੌਂ ਕੇ ਉੱਠੀ ਆ, ਘੱਟੋ ਘੱਟ ਮੂੰਹ ਹੱਥ ਤਾਂ ਧੋ ਲਾ।" ਤਾਂ ਮਨਪ੍ਰੀਤ ਨੇ ਗੁੱਸੇ ਵਿੱਚ ਪਲਟ ਕੇ ਵੇਖਿਆ ਤੇ ਆਪਣੀ ਸੱਸ ਦੇ ਕੋਲ ਜਾ ਕੇ ਬੋਲੀ, "ਇੱਕ ਤਾਂ ਤੁਹਾਡੇ ਘਰ ਦੇ ਨਿਯਮ ਕਾਨੂੰਨ ਮੈਨੂੰ ਜੀਣ ਨਹੀਂ ਦਿੰਦੇ, ਉੱਤੋਂ ਅੱਜ ਐਤਵਾਰ ਸੀ ਤਾਂ ਸੋਚਿਆ ਸੀ ਕਿ ਨੀਂਦ ਪੂਰੀ ਕਰ ਲਵਾਂ, ਪਰ ਤੁਸੀਂ ਤਾਂ ਮੇਰੀ ਨੀਂਦ ਦੇ ਦੁਸ਼ਮਣ ਹੋ।" ਇਹ ਕਹਿ ਕੇ ਮਨਪ੍ਰੀਤ ਫਿਰ ਰਸੋਈ ਵਿੱਚ ਜਾਣ ਲੱਗੀ ਤਾਂ ਪਿੱਛੋਂ ਸੁਰਜੀਤ ਕੌਰ ਨੇ ਕਿਹਾ, "ਆਪਣੇ ਘਰੋਂ ਕੁਝ ਸਿੱਖ ਕੇ ਨਹੀਂ ਆਈ ਤੇ ਸਾਡੇ ਘਰ ਦੇ ਕਾਇਦੇ ਤੈਨੂੰ ਬੁਰੇ ਲੱਗਦੇ ਆ। ਜੇ ਕੁਝ ਸਿੱਖ ਕੇ ਆਉਂਦੀ ਤਾਂ ਕੰਮ ਕਰਨ ਦੀ ਆਦਤ ਹੁੰਦੀ।" ਮਨਪ੍ਰੀਤ ਨੇ ਰਸੋਈ ਵਿੱਚੋਂ ਹੀ ਕਿਹਾ, "ਕੋਈ ਵੀ ਮਾਂ ਪਿਓ ਆਪਣੀ ਧੀ ਨੂੰ ਵਿਆਹ ਤੋਂ ਪਹਿਲਾਂ ਹੀ ਬਹੂ ਬਣਨਾ ਨਹੀਂ ਸਿਖਾਉਂਦਾ, ਤੇ ਜੇ ਤੁਸੀਂ ਆਪਣੀ ਕੁੜੀ ਨੂੰ ਇੰਨਾ ਹੀ ਸਿਖਾਇਆ ਆ ਤਾਂ ਉਹ ਆਏ ਦਿਨ ਇੱਥੇ ਲੜ ਕੇ ਕਿਉਂ ਆ ਜਾਂਦੀ ਆ? ਉਹ ਆਪਣੇ ਸਹੁਰੇ ਚੰਗੀ ਬਹੂ ਕਿਉਂ ਨਹੀਂ ਬਣ ਸਕੀ?" ਹੁਣ ਸੁਰਜੀਤ ਕੌਰ ਦੇ ਮੂੰਹ ਨੂੰ ਤਾਲਾ ਲੱਗ ਗਿਆ ਤੇ ਉਹ ਚੁੱਪਚਾਪ ਹੌਲੀ-ਹੌਲੀ ਬੋਲਦੀ ਰਹੀ। ਮਨਪ੍ਰੀਤ ਚਾਹ ਬਣਾ ਕੇ ਸੱਸ ਨੂੰ ਦੇਣ ਤੋਂ ਬਾਅਦ ਕਮਰੇ ਵਿੱਚ ਲੈ ਗਈ ਤਾਂ ਗੁਰਪ੍ਰੀਤ ਨੇ ਕਿਹਾ, "ਹੁਣ ਤੂੰ ਸੌਂ ਜਾ ਤੇ 2 ਘੰਟਿਆਂ ਬਾਅਦ ਉੱਠ ਜਾਈਂ, ਅੱਜ ਮੈਂ ਨਾਸ਼ਤਾ ਬਾਹਰੋਂ ਮੰਗਵਾ ਲੂੰਗਾ।" ਤਾਂ ਮਨਪ੍ਰੀਤ ਨੇ ਗੁੱਸੇ 'ਚ ਗੁਰਪ੍ਰੀਤ ਨੂੰ ਵੇਖਿਆ ਤੇ ਕਿਹਾ, "ਤੇਰੀ ਮਾਂ ਮੇਰੀ ਨੀਂਦ ਹਰਾਮ ਕਰ ਚੁੱਕੀ ਆ ਤੇ ਹੁਣ ਮੈਨੂੰ ਦੁਬਾਰਾ ਨੀਂਦ ਨਹੀਂ ਆਉਣੀ।" ਮਨਪ੍ਰੀਤ ਨੇ ਖਿੜਕੀ ਦੇ ਕੋਲ ਬਹਿ ਕੇ ਚਾਹ ਪੀਤੀ ਤੇ ਸੋਚਣ ਲੱਗੀ ਕਿ ਕੀ ਉਹਨੇ ਆਪਣੀ ਆਜ਼ਾਦੀ ਖੋਹ ਕੇ ਸਹੀ ਕੀਤਾ ਸੀ। ਪਹਿਲਾਂ ਸਾਰਾ ਦਿਨ ਘੁੰਡ ਕੱਢ ਕੇ ਸਾਰੇ ਕੰਮ ਕਰਨੇ ਪੈਂਦੇ ਸੀ। ਇੱਕ ਉਹ ਵੀ ਦਿਨ ਸੀ ਜਦੋਂ ਥੋੜ੍ਹਾ ਜਿਹਾ ਵੀ ਪੱਲਾ ਖਿਸਕ ਜਾਂਦਾ ਸੀ ਤਾਂ ਸੱਸ ਮੇਰੇ ਪਿੱਛੇ ਪੈ ਜਾਂਦੀ ਸੀ, "ਬਹੂ, ਇਹ ਪੱਲਾ ਸਿਰ ਤੇ ਰੱਖਣ ਦੀ ਆਦਤ ਪਾ ਲਾ, ਬਹੂ ਦਾ ਨੰਗਾ ਸਿਰ ਨਜ਼ਰ ਆਉਣਾ ਚੰਗਾ ਨਹੀਂ ਹੁੰਦਾ।" ਪਰ ਫਿਰ ਵੀ ਮਨਪ੍ਰੀਤ ਦਾ ਦੁਪੱਟਾ ਕੰਮ ਕਰਦੇ ਕਰਦੇ ਖਿਸਕ ਹੀ ਜਾਂਦਾ ਤਾਂ ਸੁਰਜੀਤ ਕੌਰ ਕਹਿੰਦੀ, "ਹਜੇ ਤੱਕ ਤੈਨੂੰ ਦੁਪੱਟਾ ਸਿਰ ਤੇ ਰੱਖਣ ਦੀ ਆਦਤ ਨਹੀਂ ਪਈ? ਚੰਗਾ ਹੋਊਗਾ ਜੇ ਸਿਰ 'ਚ ਕਿੱਲ ਗੱਡ ਲਵੇਂ ਤਾਂ ਫਿਰ ਮੈਂ ਵੇਖਦੀ ਆਂ ਤੇਰਾ ਦੁਪੱਟਾ ਕਿਵੇਂ ਖਿਸਕਦਾ ਆ। ਤਾਂ ਮਨਪ੍ਰੀਤ ਨੂੰ ਯਾਦ ਆ ਰਿਹਾ ਸੀ ਕਿ ਨੌਕਰੀ ਕਰਨ ਲਈ ਜਦੋਂ ਸੱਸ ਦੀ ਮਨਜ਼ੂਰੀ ਨਹੀਂ ਮਿਲ ਰਹੀ ਸੀ ਤਾਂ ਉਹਨੇ ਇਹਦੇ ਲਈ ਕਿੰਨੇ ਪਾਪੜ ਵੇਲੇ ਸੀ। ਗੁਰਪ੍ਰੀਤ ਨੂੰ ਕਿੰਨੀ ਵਾਰ ਸਮਝਾਉਣਾ ਪਿਆ ਸੀ, ਪਰ ਜਦੋਂ ਗੁੱਸੇ ਵਿੱਚ ਹੀ ਸਹੀ ਪਰ ਸੁਰਜੀਤ ਕੌਰ ਨੇ ਇਜਾਜ਼ਤ ਦੇ ਦਿੱਤੀ ਤਾਂ ਪਹਿਲੇ ਦਿਨ ਆਫਿਸ ਵਿੱਚ ਮਨਪ੍ਰੀਤ ਨੂੰ ਉਹ ਸਕੂਨ ਮਿਲਿਆ ਜਿਹਦੇ ਲਈ ਉਹ ਨੌਕਰੀ ਕਰ ਰਹੀ ਸੀ।
ਪੂਰਾ ਦਿਨ ਸੱਸ ਦੀ ਕਿਚ-ਕਿਚ ਤੋਂ ਬਚਣ ਲਈ ਉਹਨੇ ਆਫਿਸ ਜੁਆਇਨ ਕੀਤਾ ਤੇ ਉਹ ਇਹਦੇ ਵਿੱਚ ਵੀ ਸਫਲ ਹੋ ਗਈ। ਪਰ ਆਫਿਸ ਜਾਣ ਤੋਂ ਪਹਿਲਾਂ ਘਰ ਦਾ ਸਾਰਾ ਕੰਮ ਤੇ ਆਫਿਸ ਤੋਂ ਵਾਪਸ ਆ ਕੇ ਸਾਰਾ ਕੰਮ ਸੱਸ ਨੇ ਉਹਦੇ ਉੱਤੇ ਹੀ ਪਾ ਦਿੱਤਾ ਸੀ ਤੇ ਕਿਹਾ, ਨੌਕਰੀ ਕਰਨਾ ਤੇਰੀ ਮਰਜ਼ੀ ਆ ਤੇ ਘਰ ਦਾ ਕੰਮ ਤੇਰੀ ਜ਼ਿੰਮੇਵਾਰੀ, ਤੈਨੂੰ ਪਹਿਲਾਂ ਪੂਰੀ ਕਰਨੀ ਪਊਗੀ। ਮਰਜ਼ੀ ਤਾਂ ਤੂੰ ਜਦੋਂ ਚਾਹੇ ਪੂਰੀ ਕਰ ਸਕਦੀ ਆ, ਜੇ ਹਿੰਮਤ ਆ ਤਾਂ ਦੋਵੇਂ ਇਕੱਠੇ ਕਰ ਲਾ। ਤਾਂ ਮਨਪ੍ਰੀਤ ਇਹਨਾਂ ਸ਼ਬਦਾਂ ਦਾ ਮਤਲਬ ਚੰਗੀ ਤਰ੍ਹਾਂ ਸਮਝ ਰਹੀ ਸੀ ਕਿ ਸੱਸ ਚਾਹੁੰਦੀ ਆ ਕਿ ਉਹ ਨੌਕਰੀ ਛੱਡ ਦਵੇ ਤੇ ਘਰ ਸੰਭਾਲੇ, ਪਰ ਪੂਰਾ ਦਿਨ ਸੱਸ ਦੀਆਂ ਸੜੀਆਂ ਭੁੱਜੀਆਂ ਗੱਲਾਂ ਤੇ ਦੁਪੱਟੇ ਤੇ ਨਜ਼ਰ ਉਹ ਹੋਰ ਬਰਦਾਸ਼ਤ ਨਹੀਂ ਕਰ ਸਕਦੀ ਸੀ। ਸਾਰਾ ਦਿਨ ਘਰ ਸਿਰ ਢੱਕ ਢੱਕ ਕੇ ਉਹ ਥੱਕ ਗਈ ਸੀ। ਇਸ ਲਈ ਉਹਨੇ ਨੌਕਰੀ ਤੇ ਘਰ ਦਾ ਕੰਮ ਇਕੱਠੇ ਚੁਣ ਲਏ, ਕਿਉਂਕਿ ਪੈਸੇ ਉਹਦੀ ਲੋੜ ਸੀ। ਪਰ ਜਦੋਂ ਉਹ ਥੱਕ ਕੇ ਐਤਵਾਰ ਵਾਲੇ ਦਿਨ ਸਵੇਰੇ ਦੇਰ ਤੱਕ ਸੌਣਾ ਚਾਹੁੰਦੀ ਸੀ ਤਾਂ ਸੁਰਜੀਤ ਕੌਰ ਉਹਦਾ ਦਰਵਾਜ਼ਾ ਇੰਨੀ ਜ਼ੋਰ-ਜ਼ੋਰ ਨਾਲ ਖੜਕਾਉਂਦੀ ਕਿ ਉਹ ਚਾਹ ਕੇ ਵੀ ਨਾ ਸੌਂ ਪਾਉਂਦੀ। ਹੁਣ ਮਨਪ੍ਰੀਤ ਨੂੰ ਜੀ ਭਰ ਕੇ ਨੀਂਦ ਵੀ ਚਾਹੀਦੀ ਸੀ, ਜਿਹੜੀ ਮਿਲ ਨਹੀਂ ਰਹੀ ਸੀ। ਐਤਵਾਰ ਵਾਲੇ ਦਿਨ ਘਰ ਸੰਭਾਲਦੇ ਸੰਭਾਲਦੇ ਕਦੋਂ ਦਿਨ ਨਿਕਲ ਜਾਂਦਾ ਉਹਨੂੰ ਪਤਾ ਹੀ ਨਾ ਲੱਗਦਾ। ਤੇ ਫਿਰ ਸੋਮਵਾਰ ਦੀ ਸਵੇਰ ਉਹਦਾ ਸਰੀਰ ਥਕਾਨ ਨਾਲ ਟੁੱਟ ਰਿਹਾ ਹੁੰਦਾ ਸੀ ਜਦੋਂ ਉਹ ਆਫਿਸ ਲਈ ਦੌੜ ਲਾਉਂਦੀ। ਸੱਸ ਲਈ ਸੋਨੇ ਤੇ ਸੁਹਾਗਾ ਤਾਂ ਉਦੋਂ ਹੁੰਦਾ ਜਦੋਂ ਮਨਪ੍ਰੀਤ ਦੀ ਨਨਾਣ ਕਮਲ ਪੇਕੇ ਆ ਜਾਂਦੀ। ਇੱਕ ਵਾਰ ਕਮਲ ਪੇਕੇ ਆਈ ਹੋਈ ਸੀ ਤੇ ਸੁਰਜੀਤ ਕੌਰ ਮਨਪ੍ਰੀਤ ਕੋਲੋਂ ਉਹਦੀ ਖੂਬ ਖਾਤਰਦਾਰੀ ਕਰਵਾ ਰਹੀ ਸੀ। ਵਾਰ-ਵਾਰ ਉਹ ਮਨਪ੍ਰੀਤ ਨੂੰ ਕਹਿੰਦੀ ਕਿ ਹਜੇ ਇਹਦੇ ਵਿਆਹ ਨੂੰ ਸਮਾਂ ਹੀ ਕਿੰਨਾ ਹੋਇਆ ਆ, ਬਹੂ ਸਹੁਰੇ ਘਰ ਤਾਂ ਵਿਚਾਰੀ ਮੇਰੀ ਧੀ ਮਨ ਮਾਰ ਕੇ ਰਹਿੰਦੀ ਹੋਣੀ ਆ, ਇਹਦਾ ਜੋ ਦਿਲ ਕਰਦਾ ਆ ਬਣਾ ਦਿਆ ਕਰ। ਮਨਪ੍ਰੀਤ ਸੋਚਣ ਲੱਗੀ ਕਿ ਮੇਰੇ ਵਿਆਹ ਤੋਂ 2 ਮਹੀਨੇ ਪਹਿਲਾਂ ਹੀ ਤਾਂ ਇਹਦਾ ਵਿਆਹ ਹੋਇਆ ਸੀ, ਇਸ ਤਰ੍ਹਾਂ ਤਾਂ ਨਵਾਂ-ਨਵਾਂ ਵਿਆਹ ਮੇਰਾ ਵੀ ਆ, ਪਰ ਮੈਂ ਤਾਂ ਜਿਵੇਂ ਸਾਲਾਂ ਪੁਰਾਣੀ ਹੋ ਚੁੱਕੀ ਆ। ਕਮਲ ਤਾਂ ਘਰ 'ਚ CCTV camera ਬਣ ਕੇ ਆਉਂਦੀ ਸੀ ਤੇ ਮਨਪ੍ਰੀਤ ਜੋ ਵੀ ਕਰਦੀ ਉਹਦੇ ਤੇ ਨਜ਼ਰ ਰੱਖਦੀ ਤੇ ਫਿਰ ਸਾਰਾ ਕੁਝ ਮਾਂ ਨੂੰ ਦੱਸਦੀ। ਇੱਕ ਵਾਰ ਮਨਪ੍ਰੀਤ ਦੀ ਮਾਂ ਦਾ ਫੋਨ ਆਇਆ ਤੇ ਉਹ ਆਪਣੀ ਮਾਂ ਨਾਲ ਫੋਨ ਤੇ ਗੱਲ ਕਰਨ ਲੱਗੀ। ਉਦੋਂ ਹੀ ਦੁੱਧ ਉਬਲ ਗਿਆ। ਉਦੋਂ ਤੱਕ ਮਨਪ੍ਰੀਤ ਨੇ ਗੈਸ ਬੰਦ ਕਰ ਵੀ ਦਿੱਤਾ ਸੀ। ਹਜੇ ਥੋੜ੍ਹਾ ਜਿਹਾ ਹੀ ਦੁੱਧ ਬਾਹਰ ਡੁੱਲ੍ਹਾ ਸੀ। ਮਾਂ ਨਾਲ ਗੱਲ ਕਰਕੇ ਉਹਦੇ ਚਿਹਰੇ ਤੇ ਚਿੰਤਾ ਸਾਫ਼ ਦਿਖ ਰਹੀ ਸੀ, ਪਰ ਕਮਲ ਨੇ ਉਦੋਂ ਤੱਕ ਉਹਦੀ ਸ਼ਿਕਾਇਤ ਆਪਣੀ ਮਾਂ ਨੂੰ ਕਰ ਦਿੱਤੀ ਸੀ। ਮਾਂ, ਜਦੋਂ ਵੇਖੋ ਭਾਬੀ ਆਪਣੀ ਮਾਂ ਨਾਲ ਫੋਨ ਤੇ ਗੱਲ ਕਰਦੀ ਰਹਿੰਦੀ ਆ, ਪਰ ਰਸੋਈ 'ਚ ਕੰਮ ਕਰਨ ਲੱਗਿਆਂ ਤਾਂ ਘੱਟੋ ਘੱਟ ਫੋਨ ਛੱਡ ਦਿਆ ਕਰੇ। ਹੁਣੇ ਮੈਂ ਵੇਖ ਕੇ ਆਈ ਆਂ ਕਿ ਇਹ ਗੱਲ ਕਰਨ 'ਚ ਇੰਨੀ ਮਗਨ ਸੀ ਤੇ ਦੁੱਧ ਡੁੱਲ੍ਹ ਗਿਆ। ਸੁਰਜੀਤ ਕੌਰ ਉੱਠ ਕੇ ਤੁਰੰਤ ਰਸੋਈ 'ਚ ਗਈ ਤਾਂ ਵੇਖਿਆ ਕਿ ਮਨਪ੍ਰੀਤ ਗੈਸ ਸਾਫ਼ ਕਰ ਰਹੀ ਸੀ। ਤਾਂ ਇਹ ਵੇਖ ਕੇ ਸੁਰਜੀਤ ਕੌਰ ਅੱਗ ਬਬੂਲਾ ਹੋ ਗਈ। ਬਹੂ, ਧਿਆਨ ਕਿੱਥੇ ਰਹਿੰਦਾ ਆ ਤੇਰਾ? ਮਾਂ ਦਾ ਫੋਨ ਇੰਨਾ ਹੀ ਜ਼ਰੂਰੀ ਸੀ ਕਿ ਤੇਰੇ ਪੇਕੇ ਕੋਈ ਮਰ ਗਿਆ ਆ ਜਿਹੜਾ ਦੁੱਧ ਦਾ ਇੰਨਾ ਨੁਕਸਾਨ ਕਰ ਦਿੱਤਾ ਤੂੰ? ਸੱਸ ਦੀ ਇਹੋ ਜਿਹੀ ਗੱਲ ਸੁਣ ਕੇ ਮਨਪ੍ਰੀਤ ਨੇ ਉਹਦੇ ਵੱਲ ਗੁੱਸੇ ਨਾਲ ਵੇਖਿਆ, ਪਰ ਉਹਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹ ਕੁਝ ਕਹਿਣਾ ਚਾਹੁੰਦੀ ਸੀ ਪਰ ਰੁਕ ਗਈ। ਰਸੋਈ ਸਾਫ਼ ਕਰਨ ਤੋਂ ਬਾਅਦ ਸਿੱਧਾ ਕਮਰੇ 'ਚ ਗਈ ਤੇ ਗੁਰਪ੍ਰੀਤ ਨੂੰ ਜਾ ਕੇ ਬੋਲੀ, ਤੇਰੀ ਭੈਣ ਤਾਂ ਚੱਲਦੀ ਫਿਰਦੀ ਚੰਗਿਆੜੀ ਆ, ਹਰ ਵੇਲੇ ਅੱਗ ਲਾਉਣ ਦਾ ਕੰਮ ਕਰਦੀ ਰਹਿੰਦੀ ਆ। ਅੱਗ ਲਾਉਣਾ ਇਹਨੂੰ ਚੰਗੀ ਤਰ੍ਹਾਂ ਆਉਂਦਾ ਆ ਤੇ ਸਾਡਾ ਘਰ ਤਾਂ ਪਹਿਲਾਂ ਹੀ ਲੱਕੜਾਂ ਦਾ ਬਣਿਆ ਹੋਇਆ ਆ, ਜਿਹੜਾ ਭੋਰਾ ਜਿਹੀ ਚੰਗਿਆੜੀ ਨਾਲ ਵੀ ਧੂੰ ਧੂੰ ਕਰਕੇ ਸੜਨ ਲੱਗਦਾ ਆ। ਤੇਰੀ ਭੈਣ ਨੇ ਅੱਗ ਲਾ ਕੇ ਤੇਰੀ ਮਾਂ ਨੂੰ ਮੇਰੇ ਗਲ ਪਾ ਦਿੱਤਾ ਆ। ਮੇਰੇ ਪਾਪਾ ਬਿਮਾਰ ਆ, ਇਸ ਲਈ ਮਾਂ ਦਾ ਫੋਨ ਆਇਆ ਸੀ। ਉਸੇ ਚੱਕਰ 'ਚ ਜੇ ਅੱਧਾ ਕੱਪ ਦੁੱਧ ਡੋਲ੍ਹ ਹੀ ਗਿਆ ਆ ਤਾਂ ਕਿਹੜੀ ਆਫਤ ਆ ਗਈ ਆ? ਮਨਪ੍ਰੀਤ ਨੂੰ ਇਸ ਤਰ੍ਹਾਂ ਗੁੱਸੇ 'ਚ ਵੇਖ ਕੇ ਗੁਰਪ੍ਰੀਤ ਨੇ ਵੀ ਆਪਣੀ ਭੈਣ ਕਮਲ ਨੂੰ ਜਾ ਕੇ ਕਹਿ ਦਿੱਤਾ ਕਿ ਕਮਲ, ਨਿੱਕੀ ਨਿੱਕੀ ਗੱਲ ਤੇ ਮਾਂ ਨੂੰ ਸ਼ਿਕਾਇਤ ਕਰਨ ਦੀ ਕੀ ਲੋੜ ਹੁੰਦੀ ਆ? ਤੂੰ ਇੱਥੇ ਆਪਣਾ ਵਕਤ ਬਿਤਾਉਣ ਆਉਂਦੀ ਆ ਜਾਂ ਆਪਣੀ ਭਾਬੀ ਤੇ ਨਜ਼ਰ ਰੱਖਣ ਆਉਂਦੀ ਆ? ਉਹਦੇ ਪਾਪਾ ਬਿਮਾਰ ਆ ਤੇ ਉਹ ਟੈਨਸ਼ਨ ਵਿੱਚ ਸੀ, ਇਸੇ ਕਰਕੇ ਦੁੱਧ ਉੱਬਲ ਗਿਆ। ਪਰ ਇਹਦੇ 'ਚ ਕਿਹੜਾ ਪਹਾੜ ਟੁੱਟ ਪਿਆ ਆ ਜਿਹੜਾ ਤੂੰ ਮਾਂ ਨੂੰ ਕਹਿ ਕੇ ਇੰਨਾ ਤਮਾਸ਼ਾ ਕੀਤਾ ਆ? ਇਹ ਸੁਣ ਕੇ ਕਮਲ ਰੋਣ ਲੱਗੀ ਤੇ ਆਪਣੀ ਮਾਂ ਨੂੰ ਜਾ ਕੇ ਕਹਿਣ ਲੱਗੀ, ਵੇਖਿਆ ਵੇਖਿਆ ਮਾਂ, ਉਹਨੇ ਮੇਰੇ ਖਿਲਾਫ ਵੀਰ ਦੇ ਕੰਨ ਭਰ ਦਿੱਤੇ ਤੇ ਹੁਣ ਵੀਰ ਮੈਨੂੰ ਝਿੜਕ ਰਿਹਾ ਆ। ਮੈਂ ਤਾਂ ਉਹ ਕਿਹਾ ਸੀ ਜੋ ਮੈਂ ਵੇਖਿਆ ਆ। ਉਧਰੋਂ ਮਨਪ੍ਰੀਤ ਗੁਰਪ੍ਰੀਤ ਨੂੰ ਕਹਿ ਰਹੀ ਸੀ ਕਿ ਗੁਰਪ੍ਰੀਤ, ਮੈਂ ਹੁਣੇ ਮਾਂ ਕੋਲ ਜਾਣਾ ਆ ਕਿਉਂਕਿ ਇਕੱਲੀ ਆ ਤੇ ਪਾਪਾ ਨੂੰ ਹਸਪਤਾਲ ਵੀ ਲੈ ਕੇ ਜਾਣਾ ਆ। ਆਪਣੇ ਪਿਓ ਦੀ ਧੀ ਤੇ ਪੁੱਤ ਮੈਂ ਹੀ ਆ। ਗੁਰਪ੍ਰੀਤ ਨੇ ਤੁਰੰਤ ਕਿਹਾ ਕਿ ਚੱਲ ਮੈਂ ਤੈਨੂੰ ਛੱਡ ਆਉਣਾ ਆ, ਫਿਰ ਆਫਿਸ ਚਲਾ ਜਾਊਂਗਾ। ਉਦੋਂ ਹੀ ਸੁਰਜੀਤ ਕੌਰ ਗੁੱਸੇ 'ਚ ਕਮਰੇ 'ਚ ਆਈ ਤੇ ਬੋਲੀ, ਕਿਤੇ ਜਾਣ ਦੀ ਲੋੜ ਨਹੀਂ ਆ, ਕੋਈ ਐਮਰਜੈਂਸੀ ਨਹੀਂ ਆ? ਤਾਂ ਮਨਪ੍ਰੀਤ ਨੇ ਕਿਹਾ, ਤੇਰੀ ਧੀ ਨੂੰ ਕਿਹੜੀ ਐਮਰਜੈਂਸੀ ਹੋ ਜਾਂਦੀ ਆ ਜਿਹੜੀ ਇਹ ਹਰ ਹਫ਼ਤੇ ਆ ਕੇ ਇੱਥੇ ਬਹਿ ਜਾਂਦੀ ਆ? ਤੁਸੀਂ ਤਾਂ ਮੈਨੂੰ ਚੰਗੇ ਭਲੇ ਨਜ਼ਰ ਆ ਰਹੇ ਹੋ। ਸੁਰਜੀਤ ਕੌਰ ਗੁੱਸੇ 'ਚ ਬੁੜਬੁੜਾਉਂਦੀ ਹੋਈ ਰਹਿ ਗਈ ਤੇ ਮਨਪ੍ਰੀਤ ਛੇਤੀ ਨਾਲ ਆਪਣਾ ਪਰਸ ਲੈ ਕੇ ਬਾਹਰ ਨਿਕਲ ਗਈ। ਗੁਰਪ੍ਰੀਤ ਨੇ ਆਪਣੀ ਮਾਂ ਨੂੰ ਕਿਹਾ, ਮਾਂ, ਖਾਮਖਾਹ ਕਿਉਂ ਗੱਲ ਵਧਾਉਣੀ ਆ, ਫਿਰ ਉਹਦੀ ਗੱਲ ਦਾ ਬੁਰਾ ਮੰਨ ਲੈਨੀ ਆ ਤੂੰ।
ਗੁਰਪ੍ਰੀਤ ਵੀ ਪਿੱਛੇ ਪਿੱਛੇ ਚਲਾ ਗਿਆ ਤੇ ਬਾਹਰ ਖੜੀ ਬਾਈਕ ਤੇ ਮਨਪ੍ਰੀਤ ਨੂੰ ਬਿਠਾ ਕੇ ਹਸਪਤਾਲ ਲੈ ਗਿਆ ਤੇ ਪਿੱਛੋਂ ਸੁਰਜੀਤ ਕੌਰ ਬੈਠੀ ਗੁੱਸੇ 'ਚ ਸੜ ਰਹੀ ਸੀ। ਕਮਲ ਉਹਦੇ ਜਲੇ ਤੇ ਨਮਕ ਛਿੜਕ ਰਹੀ ਸੀ ਕਿ ਵੇਖ ਮਾਂ ਕਿਵੇਂ ਕਹਿ ਰਹੀ ਸੀ ਕਿ ਤੇਰੀ ਕੁੜੀ ਕਿਉਂ ਆ ਜਾਂਦੀ ਆ ਇੱਥੇ, ਇਹਦੀ ਗੱਲ ਸੁਣ ਕੇ ਤਾਂ ਮੇਰਾ ਆਉਣ ਦਾ ਦਿਲ ਹੀ ਨਹੀਂ ਕਰਦਾ। ਤਾਂ ਸੁਰਜੀਤ ਕੌਰ ਨੇ ਕਿਹਾ, ਇਹ ਤੇਰਾ ਘਰ ਆ, ਤੂੰ ਕਿਵੇਂ ਨਹੀਂ ਆਏਂਗੀ, ਇਹਦੀ ਪਰਵਾਹ ਨਾ ਕਰ, ਇਹਦੀ ਅਕਲ ਤਾਂ ਮੈਂ ਠਿਕਾਣੇ ਲਾਉਂਗੀ। ਉਧਰੋਂ ਮਨਪ੍ਰੀਤ ਸਾਰਾ ਦਿਨ ਆਪਣੀ ਮਾਂ ਦੇ ਨਾਲ ਰਹੀ ਤੇ ਫਿਰ ਉਹਨਾਂ ਨੂੰ ਹਸਪਤਾਲ 'ਚ ਛੱਡ ਕੇ ਸ਼ਾਮ ਨੂੰ ਘਰ ਆ ਗਈ। ਪਰ ਘਰ ਆਉਂਦਿਆਂ ਹੀ ਸੁਰਜੀਤ ਕੌਰ ਨੇ ਕਿਹਾ, ਸ਼ਰਮ ਆਉਂਦੀ ਕਿ ਨਹੀਂ ਤੈਨੂੰ? ਸਾਰਾ ਦਿਨ ਘਰੋਂ ਗਾਇਬ ਸੀ ਤੂੰ, ਤੂੰ ਤਾਂ ਕੰਮ ਤੋਂ ਬਚਣ ਦੇ ਬਹਾਨੇ ਲੱਭਦੀ ਆਂ। ਹਸਪਤਾਲ 'ਚ ਤਾਂ ਡਾਕਟਰ ਮਰੀਜ਼ ਸਾਰੇ ਹੁੰਦੇ ਆ, ਤੂੰ ਕੀ ਆਪਣੇ ਪਿਓ ਦਾ ਇਲਾਜ ਖੁਦ ਕਰਨਾ ਸੀ? ਸੱਸ ਦੀਆਂ ਸੜੀਆਂ ਭੁੱਜੀਆਂ ਗੱਲਾਂ ਮਨਪ੍ਰੀਤ ਦੇ ਦਿਲ ਤੇ ਤੀਰ ਵਾਂਗ ਲੱਗ ਰਹੀਆਂ ਸੀ ਤਾਂ ਉਹਨੇ ਵੀ ਫਟਾਕ ਕਰਕੇ ਜਵਾਬ ਦਿੱਤਾ, ਮੰਮੀ ਜੀ, ਜੇ ਤੁਸੀਂ ਬਿਮਾਰ ਹੋਵੋ ਤਾਂ ਕੀ ਤੁਹਾਡੀ ਕੁੜੀ ਨੂੰ ਸ਼ਰਮ ਆਉਣੀ ਚਾਹੀਦੀ ਆ? ਜੇ ਤੁਸੀਂ ਬਿਮਾਰ ਹੋ ਗਏ ਤਾਂ ਕੀ ਕਮਲ ਸ਼ਰਮ ਨਾਲ ਮਰ ਜਾਊਗੀ? ਬਿਮਾਰ ਨੂੰ ਆਪਣਿਆਂ ਦੀ ਲੋੜ ਹੁੰਦੀ ਆ, ਚਾਹੇ ਇਲਾਜ ਡਾਕਟਰ ਹੀ ਕਰਦੇ ਆ। ਤੇ ਮਨਪ੍ਰੀਤ ਸਿੱਧੀ ਕਮਰੇ ਚਲੀ ਗਈ ਤੇ ਇਸ ਵਕਤ ਗੁਰਪ੍ਰੀਤ ਵੀ ਵਾਪਸ ਆਫਿਸ ਤੋਂ ਆ ਗਿਆ ਸੀ। ਕਮਲ ਆਪਣੀ ਮਾਂ ਨੂੰ ਕਹਿਣ ਲੱਗੀ, ਮਾਂ, ਜੇ ਮੈਂ ਆਪਣੇ ਸਹੁਰੇ ਘਰ ਇੰਨੀਆਂ ਗੱਲਾਂ ਕਰ ਦਵਾਂ ਨਾ ਤਾਂ ਭੁਚਾਲ ਆ ਜਾਊਗਾ, ਪਤਾ ਨਹੀਂ ਤੂੰ ਕਿਵੇਂ ਸਹਿ ਲੈਨੀ ਆ। ਇਸ ਗੱਲ ਨੇ ਅੱਗ 'ਚ ਘਿਓ ਦਾ ਕੰਮ ਕੀਤਾ ਤੇ ਸੁਰਜੀਤ ਕੌਰ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਧਰ ਗੁਰਪ੍ਰੀਤ ਨੇ ਮਨਪ੍ਰੀਤ ਨੂੰ ਕਿਹਾ ਕਿ ਮਨਪ੍ਰੀਤ, ਜੇ ਤੂੰ ਕੱਲ੍ਹ ਵੀ ਹਸਪਤਾਲ ਜਾਣਾ ਆ ਤਾਂ ਆਉਂਦੇ ਹੋਏ ਰਾਸ਼ਨ ਹੀ ਲੈ ਆਈ। ਇਹ ਕਹਿ ਕੇ ਗੁਰਪ੍ਰੀਤ ਨੇ ਮਨਪ੍ਰੀਤ ਨੂੰ ਕੁਝ ਪੈਸੇ ਦਿੱਤੇ ਤੇ ਮਨਪ੍ਰੀਤ ਨੇ ਵੀ ਉਹ ਪੈਸੇ ਆਪਣੇ ਪਰਸ 'ਚ ਰੱਖ ਲਏ। ਮਨਪ੍ਰੀਤ ਘਰ ਹੀ ਸੀ, ਪਰ ਉਹਦਾ ਮਨ ਹਸਪਤਾਲ ਵਿੱਚ ਆਪਣੇ ਪਾਪਾ ਦੇ ਕੋਲ ਸੀ। ਕਮਲ ਤੇ ਸੁਰਜੀਤ ਕੌਰ ਵਾਰ-ਵਾਰ ਉਹਦੇ ਨਾਲ ਉਲਝਣ ਦੀ ਕੋਸ਼ਿਸ਼ ਕਰ ਰਹੀਆਂ ਸੀ। ਸੁਰਜੀਤ ਕੌਰ ਨੇ ਖਾਣਾ ਖਾ ਕੇ ਕਿਹਾ, ਘਰ ਵੱਲ ਤਾਂ ਇਹਦਾ ਧਿਆਨ ਹੀ ਨਹੀਂ ਆ, ਪਤਾ ਨਹੀਂ ਕਿਹੋ ਜਿਹਾ ਖਾਣਾ ਬਣਾਇਆ ਇਹਨੇ, ਰੋਟੀ ਕਿੰਨੀ ਸੜੀ ਆ, ਪਰ ਇਹਦਾ ਦਿਮਾਗ ਤਾਂ ਆਪਣੇ ਪਿਓ ਦੇ ਕੋਲ ਆ। ਇਹ ਪੈਸੇ ਕੀ ਤੇਰਾ ਪਿਓ ਦਿੰਦਾ ਆ ਜਿਹੜੇ ਬਰਬਾਦ ਕਰਦੀ ਰਹਿੰਦੀ ਆ? ਕਮਲ ਨੇ ਵੀ ਕਿਹਾ, ਮੰਮੀ, ਮੈਂ ਤਾਂ ਆਪਣੇ ਸਹੁਰੇ ਘਰ ਕੰਮ ਕਰਦੇ ਵਕਤ ਬਹੁਤ ਧਿਆਨ ਰੱਖਦੀ ਆ, ਨਾ ਤਾਂ ਕਦੀ ਰੋਟੀ ਸੜਦੀ ਆ ਤੇ ਨਾ ਹੀ ਕਦੀ ਸਬਜ਼ੀ 'ਚ ਲੂਣ ਜ਼ਿਆਦਾ ਪੈਂਦਾ ਆ।
ਮਨਪ੍ਰੀਤ, ਜਿਹੜੀ ਕਿ ਹਜੇ ਤੱਕ ਸ਼ਾਂਤ ਸੁਣ ਰਹੀ ਸੀ, ਉਹ ਵੀ ਹੌਲੀ-ਹੌਲੀ ਅੰਦਰ ਹੀ ਅੰਦਰ ਉਹਨਾਂ ਦੀਆਂ ਗੱਲਾਂ ਸੁਣ-ਸੁਣ ਕੇ ਬੁਖਲਾਈ ਪਈ ਸੀ। ਅੰਤ ਜਦੋਂ ਸੁਰਜੀਤ ਕੌਰ ਨੇ ਕਿਹਾ ਕਿ ਵੇਖ ਗੁਰਪ੍ਰੀਤ, ਇਹਨੂੰ ਕਹਿ ਦੇ ਕਿ ਵਾਰ-ਵਾਰ ਆਪਣੇ ਪਿਓ ਕੋਲ ਜਾਣ ਦੀ ਕੋਈ ਲੋੜ ਨਹੀਂ ਆ, ਤਾਂ ਮਨਪ੍ਰੀਤ ਕੋਲੋਂ ਰਿਹਾ ਨਾ ਗਿਆ ਤੇ ਉਹਨੇ ਬਾਹਰ ਆ ਕੇ ਗੁੱਸੇ 'ਚ ਕਿਹਾ, ਕਮਲ, ਤੇਰੀ ਮਾਂ ਜੇ ਬਿਮਾਰ ਹੋ ਜਾਂਦੀ ਤਾਂ ਤੂੰ ਕੀ ਕਰਦੀ? ਤੂੰ ਤਾਂ ਸਹੁਰਿਆਂ ਤੋਂ ਆ ਕੇ ਪੱਕੀ ਹੀ ਇੱਥੇ ਰਹਿ ਲੈਣਾ ਸੀ ਤੇ ਤੇਰੇ ਸਹੁਰੇ ਵੀ ਤੈਨੂੰ ਕੁਝ ਨਾ ਕਹਿੰਦੇ, ਪਰ ਮੇਰਾ ਸਹੁਰਾ ਪਰਿਵਾਰ ਤਾਂ ਮੇਰਾ ਖੂਨ ਪੀਣ ਨੂੰ ਤਿਆਰ ਆ। ਮੰਮੀ ਜੀ, ਜ਼ਿਆਦਾ ਪੈਸਿਆਂ ਦਾ ਤਾਅਨਾ ਦੇਣ ਦੀ ਲੋੜ ਨਹੀਂ ਆ, ਮੈਂ ਨੌਕਰੀ ਲੱਭ ਰਹੀ ਆ, ਛੇਤੀ ਹੀ ਮਿਲ ਜਾਊਗੀ। ਤਾਂ ਸੁਰਜੀਤ ਕੌਰ ਗੁੱਸੇ 'ਚ ਬੋਲੀ, ਇਸ ਘਰ 'ਚ ਬਹੂ ਨੌਕਰੀ ਨਹੀਂ ਕਰਦੀ, ਘਰ ਹੀ ਬਹਿ ਤੇ ਆਪਣਾ ਘਰ ਸੰਭਾਲ। ਮਨਪ੍ਰੀਤ ਨੇ ਗੁੱਸੇ ਨਾਲ ਕਿਹਾ, ਜਿੰਨੇ ਤਾਅਨੇ ਤੁਸੀਂ ਮੈਨੂੰ ਰੋਜ਼ ਦਿੰਦੇ ਹੋ ਨਾ, ਉਹਨੂੰ ਸੁਣਨ ਤੋਂ ਤਾਂ ਚੰਗਾ ਆ ਕਿ ਮੈਂ ਸਵੇਰੇ ਜਾਵਾਂ ਤੇ ਸ਼ਾਮ ਨੂੰ ਆਵਾਂ। ਮੈਂ ਕੱਲ੍ਹ ਵੀ ਹਸਪਤਾਲ ਜਾਊਂਗੀ, ਮੈਨੂੰ ਕੋਈ ਨਹੀਂ ਰੋਕ ਸਕਦਾ। ਮਨਪ੍ਰੀਤ ਛੇਤੀ ਛੇਤੀ ਰਸੋਈ 'ਚ ਗਈ ਤੇ ਰਸੋਈ ਦੀ ਸਫਾਈ ਕਰਕੇ ਛੱਤ ਤੇ ਚਲੀ ਗਈ। ਛੱਤ ਤੇ ਜਾ ਕੇ ਉਹਨੇ ਮਾਂ ਨੂੰ ਫੋਨ ਕੀਤਾ ਤਾਂ ਮਾਂ ਨੇ ਕਿਹਾ ਕਿ ਪੁੱਤ, ਤੂੰ ਹੁਣੇ ਆ ਸਕਦੀ ਆ? ਤੇਰੇ ਪਾਪਾ ਤੈਨੂੰ ਬਹੁਤ ਯਾਦ ਕਰ ਰਹੇ ਆ, ਮੈਨੂੰ ਤਾਂ ਬਹੁਤ ਫਿਕਰ ਹੋ ਰਹੀ ਆ। ਤਾਂ ਮਨਪ੍ਰੀਤ ਨੇ ਬਿਨਾਂ ਸੋਚੇ ਸਮਝੇ ਕਹਿ ਦਿੱਤਾ ਕਿ ਠੀਕ ਆ, ਮੈਂ ਹੁਣੇ ਆਉਂਦੀ ਆ। ਥੱਲੇ ਆ ਕੇ ਵੇਖਿਆ ਤਾਂ ਸੱਸ ਤੇ ਨਨਾਣ ਕਮਰੇ 'ਚ ਚਲੀਆਂ ਗਈਆਂ ਸੀ ਤੇ ਗੁਰਪ੍ਰੀਤ ਵੀ ਆਪਣੇ ਕਮਰੇ 'ਚ ਲੈਪਟਾਪ ਤੇ ਆਪਣਾ ਕੰਮ ਕਰ ਰਿਹਾ ਸੀ। ਉਹਨੇ ਗੁਰਪ੍ਰੀਤ ਨੂੰ ਕਿਹਾ ਤੇ ਚਲੀ ਗਈ। ਉੱਥੇ ਜਾਂਦਿਆਂ ਹੀ ਮਾਂ ਨੇ ਕਿਹਾ ਕਿ ਪੁੱਤ, ਡਾਕਟਰ ਨੇ ਕੁਝ ਟੈਸਟ ਕਰਵਾਉਣ ਨੂੰ ਕਿਹਾ ਆ, ਪਰ ਪੈਸੇ ਨਹੀਂ ਆ ਮੇਰੇ ਕੋਲ। ਤਾਂ ਮਨਪ੍ਰੀਤ ਨੇ ਤੁਰੰਤ ਪਰਸ ਵਿੱਚੋਂ ਪੈਸੇ ਕੱਢ ਕੇ ਦੇ ਦਿੱਤੇ ਤੇ ਮਾਂ ਨੂੰ ਦਿਲਾਸਾ ਦੇ ਕੇ ਉਹ ਜਦੋਂ ਹਸਪਤਾਲ ਤੋਂ ਵਾਪਸ ਆਈ ਤਾਂ ਉਹਦੇ ਦਿਮਾਗ 'ਚ ਇੱਕ ਹੀ ਗੱਲ ਘੁੰਮ ਰਹੀ ਸੀ ਕਿ ਉਹਨੇ ਰਾਸ਼ਨ ਦੇ ਪੈਸੇ ਤਾਂ ਟੈਸਟ ਲਈ ਮਾਂ ਨੂੰ ਦੇ ਦਿੱਤੇ ਆ, ਹੁਣ ਉਹ ਗੁਰਪ੍ਰੀਤ ਨੂੰ ਕੀ ਜਵਾਬ ਦਊਗੀ? ਜਦੋਂ ਘਰ ਗਈ ਤਾਂ ਉਹਨੇ ਗੁਰਪ੍ਰੀਤ ਨੂੰ ਸਾਰਾ ਕੁਝ ਦੱਸ ਦਿੱਤਾ, ਪਰ ਗੁਰਪ੍ਰੀਤ ਨੇ ਕੁਝ ਨਾ ਕਿਹਾ, ਕਿਉਂਕਿ ਉਹ ਵੀ ਜਾਣਦਾ ਸੀ ਕਿ ਮਨਪ੍ਰੀਤ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਆ ਤੇ ਇੱਕਮਾਤਰ ਸਹਾਰਾ ਆ। ਪਰ ਉਹਦੇ ਕਮਰੇ ਵੱਲ ਆ ਰਹੀ ਕਮਲ ਨੇ ਇਹ ਗੱਲਾਂ ਸੁਣ ਲਈਆਂ ਤੇ ਜਾ ਕੇ ਆਪਣੀ ਮਾਂ ਦੇ ਕੰਨ ਭਰਨ ਲੱਗੀ। ਇਤਫਾਕ ਨਾਲ ਉਦੋਂ ਹੀ ਮਨਪ੍ਰੀਤ ਆਪਣੀ ਸੱਸ ਨੂੰ ਦੁੱਧ ਦੇਣ ਉਹਦੇ ਕਮਰੇ 'ਚ ਜਾ ਰਹੀ ਸੀ ਤਾਂ ਉਹਨੇ ਸਾਰਾ ਕੁਝ ਸੁਣ ਲਿਆ। ਉਹਨੇ ਅੰਦਰ ਜਾ ਕੇ ਆਪਣੀ ਸੱਸ ਨੂੰ ਕਿਹਾ, ਮਾਂ ਜੀ, ਤੁਸੀਂ ਚਿੰਤਾ ਨਾ ਕਰੋ, ਛੇਤੀ ਹੀ ਨੌਕਰੀ ਕਰਕੇ ਤੁਹਾਡੇ ਪੈਸੇ ਵਾਪਸ ਕਰ ਦੂੰਗੀ। ਤਾਂ ਸੱਸ ਨੇ ਗੁੱਸੇ 'ਚ ਕਿਹਾ, ਯਾਦ ਰੱਖੀਂ ਬਹੂ, ਤੇਰੇ ਤੇ ਘਰ ਦੀ ਜ਼ਿੰਮੇਵਾਰੀ ਵੀ ਆ ਤੇ ਨੌਕਰੀ ਕਰਨਾ ਤੇਰੀ ਮਰਜ਼ੀ ਆ। ਜੇ ਦੋਵਾਂ 'ਚ ਤਾਲਮੇਲ ਨਹੀਂ ਬਿਠਾ ਸਕਦੀ ਤਾਂ ਨੌਕਰੀ ਕਰਨ ਦੀ ਕੋਈ ਲੋੜ ਨਹੀਂ। ਮਨਪ੍ਰੀਤ ਤਾਂ ਪਹਿਲਾਂ ਹੀ ਸੱਸ ਕੋਲੋਂ ਪਰੇਸ਼ਾਨ ਸੀ। ਉਹਨੇ ਨੌਕਰੀ ਕਰਨਾ ਤੇ ਨਾਲ-ਨਾਲ ਘਰ ਸਾਂਭਣਾ ਚੁਣ ਲਿਆ।
ਕਿਉਂਕਿ ਫਿਲਹਾਲ ਪੈਸਿਆਂ ਦੀ ਲੋੜ ਸੀ। ਉਹ ਹੁਣ ਕਮਾਉਣ ਲੱਗੀ ਸੀ ਤੇ ਆਪਣੇ ਪਾਪਾ ਦੇ ਇਲਾਜ 'ਚ ਮਦਦ ਕਰਨ ਲੱਗੀ ਸੀ। ਉਦੋਂ ਹੀ ਗੁਰਪ੍ਰੀਤ ਨੇ ਪਿੱਛੋਂ ਆ ਕੇ ਕਿਹਾ, "ਮਨਪ੍ਰੀਤ, ਤੇਰੀ ਚਾਹ ਤਾਂ ਕੋਲਡ ਕੌਫੀ ਬਣ ਚੁੱਕੀ ਆ।" ਮਨਪ੍ਰੀਤ ਆਪਣੀ ਸੋਚ ਵਿੱਚੋਂ ਬਾਹਰ ਆਈ ਤੇ ਛੇਤੀ ਨਹਾ ਕੇ ਰਸੋਈ 'ਚ ਚਲੀ ਗਈ। ਜਿਵੇਂ ਹੀ ਨਾਸ਼ਤੇ ਲਈ ਆਪਣੀ ਸੱਸ ਨੂੰ ਬੁਲਾਉਣ ਗਈ ਤਾਂ ਸੁਣਿਆ ਕਿ ਸੱਸ ਫੋਨ ਤੇ ਕਹਿ ਰਹੀ ਸੀ ਕਿ ਪੁੱਤ, ਰੱਖੜੀ ਤੇ ਤੈਨੂੰ ਆਉਣਾ ਹੀ ਪਊਗਾ, ਤੂੰ ਚਿੰਤਾ ਨਾ ਕਰ, ਐਤਕੀਂ ਮੈਂ ਇਹਦੇ ਕੋਲੋਂ ਸਾਰਾ ਖਾਣਾ ਬਣਵਾ ਕੇ ਰੱਖ ਲਊਂਗੀ ਤੇ ਫਿਰ ਇਹਨੂੰ ਇਹਦੇ ਪੇਕੇ ਜਾਣ ਲਈ ਕਹਿ ਦੂੰਗੀ, ਫਿਰ ਤੈਨੂੰ ਇਹਦੀ ਸ਼ਕਲ ਨਹੀਂ ਵੇਖਣੀ ਪਊਗੀ। ਇਹ ਸੁਣ ਕੇ ਤਾਂ ਮਨਪ੍ਰੀਤ ਹੈਰਾਨ ਰਹਿ ਗਈ ਕਿ ਆਖਿਰ ਕਮਲ ਦੀ ਹਿੰਮਤ ਕਿਵੇਂ ਹੋਈ, ਮੇਰੇ ਹੀ ਘਰ ਆਉਣ ਦੀ ਇਹੋ ਜਿਹੀ ਸ਼ਰਤ ਰੱਖ ਰਹੀ ਆ ਉਹ। ਉਹਨੇ ਗੁਰਪ੍ਰੀਤ ਨੂੰ ਵੀ ਕੁਝ ਨਾ ਕਿਹਾ ਕਿਉਂਕਿ ਗੱਲ ਰੱਖੜੀ ਦੀ ਸੀ। ਮਨਪ੍ਰੀਤ ਨੇ ਆਪਣੀ ਸੱਸ ਦੇ ਕਹਿਣ ਤੋਂ ਪਹਿਲਾਂ ਹੀ ਆਪਣਾ ਬੈਗ ਪੈਕ ਕਰ ਲਿਆ ਤੇ ਬਾਹਰ ਆ ਕੇ ਬੋਲੀ, "ਗੁਰਪ੍ਰੀਤ, ਜਦੋਂ ਤੇਰੀ ਭੈਣ ਆ ਕੇ ਚਲੀ ਜਾਵੇ ਤਾਂ ਮੈਨੂੰ ਬੁਲਾ ਲਵੀਂ।" ਮਾਂ ਦੇ ਨਾਲ ਬੈਠਾ ਚਾਹ ਪੀ ਰਿਹਾ ਗੁਰਪ੍ਰੀਤ ਦਾ ਇਹ ਸੁਣ ਕੇ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ ਤੇ ਨਾਲ ਹੀ ਬੈਠੀ ਉਹਦੀ ਮਾਂ ਸੁਰਜੀਤ ਕੌਰ ਮਨਪ੍ਰੀਤ ਨੂੰ ਵੇਖਦੀ ਰਹਿ ਗਈ। ਸੁਰਜੀਤ ਕੌਰ ਨੇ ਗੁੱਸੇ 'ਚ ਕਿਹਾ, "ਇਹ ਕੀ ਨਵਾਂ ਡਰਾਮਾ ਆ ਬਹੂ? ਕੋਈ ਸ਼ਰਮ ਲਿਹਾਜ਼ ਹੈ ਤੇਰੇ ਵਿੱਚ ਕਿ ਨਹੀਂ? ਤੇਰੀ ਨਨਾਣ ਨੇ ਆਉਣਾ ਆ ਤੇ ਤੂੰ ਬਿਨਾਂ ਖਾਣਾ ਬਣਾਏ ਚੱਲੀ ਆ।" ਤਾਂ ਮਨਪ੍ਰੀਤ ਨੇ ਗੁੱਸੇ 'ਚ ਕਿਹਾ, "ਜਿੰਨੀ ਸ਼ਰਮ ਲਿਹਾਜ਼ ਤੁਹਾਡੀ ਕੁੜੀ ਵਿੱਚ ਆ ਨਾ, ਮੇਰੇ ਵਿੱਚ ਉਹਦੇ ਤੋਂ ਕਿਤੇ ਜ਼ਿਆਦਾ ਆ। ਇਸ ਲਈ ਤਾਂ ਉਹਨੂੰ ਨਹੀਂ ਕੱਢ ਰਹੀ, ਬਲਕਿ ਖੁਦ ਜਾ ਰਹੀ ਆ। ਤੇ ਹਾਂ, ਹੁਣ ਤੁਸੀਂ ਇੱਥੇ ਆਪਣੀ ਕੁੜੀ ਨਾਲ ਮਿਲ ਕੇ ਖਾਣਾ ਬਣਾ ਲਿਓ।" ਗੁਰਪ੍ਰੀਤ ਨੇ ਗੁੱਸੇ 'ਚ ਕਿਹਾ, "ਇਹੋ ਜਿਹਾ ਕੀ ਹੋ ਗਿਆ ਆ ਹੁਣ? ਮੂੰਹ ਖੋਲੇਂਗੀ ਜਾਂ ਨਹੀਂ?" ਤਾਂ ਮਨਪ੍ਰੀਤ ਨੇ ਗੁੱਸੇ 'ਚ ਕਿਹਾ, "ਇਹ ਗੱਲ ਤੂੰ ਆਪਣੀ ਮਾਂ ਨੂੰ ਕਿਉਂ ਨਹੀਂ ਪੁੱਛਦਾ, ਜਿਹਨੇ ਆਪਣੀ ਕੁੜੀ ਨੂੰ ਬੁਲਾਉਣ ਲਈ ਆਪਣੀ ਬਹੂ ਨੂੰ ਘਰੋਂ ਕੱਢਣਾ ਸਵੀਕਾਰ ਕਰ ਲਿਆ ਆ? ਪਤਾ ਆ ਤੈਨੂੰ ਤੇਰੀ ਭੈਣ ਨੇ ਇੱਥੇ ਆਉਣ ਦੀ ਕੀ ਸ਼ਰਤ ਰੱਖੀ ਆ? ਕਿ ਜੇ ਭਾਬੀ ਘਰ ਰਹੀ ਤਾਂ ਮੈਂ ਨਹੀਂ ਆਉਂਗੀ ਤੇ ਜੇ ਭਾਬੀ ਚਲੀ ਗਈ ਤਾਂ ਮੈਂ ਆ ਜਾਊਂਗੀ। ਤੇ ਇਸ ਲਈ ਤੇਰੀ ਮਾਂ ਨੇ ਉਹਨੂੰ ਕਹਿ ਦਿੱਤਾ ਕਿ ਮੈਂ ਇਹਨੂੰ ਪੇਕੇ ਭੇਜ ਦੂੰਗੀ ਤੇ ਸਾਰਾ ਖਾਣਾ ਬਣਵਾ ਕੇ ਰੱਖ ਲੂੰਗੀ। ਮਾਂ ਜੀ, ਮੈਂ ਤੁਹਾਡੀ ਕੁੜੀ ਦੀ ਕੋਈ ਨੌਕਰ ਨਹੀਂ ਆ। ਮੇਰੇ ਨਾਲ ਨਫ਼ਰਤ ਆ ਤਾਂ ਮੇਰੇ ਖਾਣੇ ਨਾਲ ਕਿਉਂ ਨਹੀਂ ਆ? ਕਿਉਂਕਿ ਤੁਹਾਡੀ ਕੁੜੀ ਕੰਮ ਚੋਰ ਆ। ਹੁਣ ਬਣਾਵੇ ਖੁਦ ਖਾਣਾ ਤੇ ਆਪ ਵੀ ਖਾਵੇ ਤੇ ਤੁਹਾਨੂੰ ਵੀ ਖਵਾਵੇ ਤੇ ਆਪਣੇ ਭਰਾ ਨੂੰ ਵੀ ਖਵਾਵੇ। ਮੈਂ ਤਾਂ ਚੱਲੀ ਆ ਆਪਣੇ ਘਰ। ਤਾਂ ਜਦੋਂ ਉਹ ਚਲੀ ਜਾਊਗੀ ਤਾਂ ਗੁਰਪ੍ਰੀਤ ਤੁਸੀਂ ਮੈਨੂੰ ਫੋਨ ਕਰ ਦਿਓ। ਮਨਪ੍ਰੀਤ ਆਪਣਾ ਬੈਗ ਲੈ ਕੇ ਚਲੀ ਗਈ।
ਤੇ ਸੁਰਜੀਤ ਕੌਰ ਵੇਖਦੀ ਰਹਿ ਗਈ। ਅੱਜ ਸੁਰਜੀਤ ਕੌਰ ਦੀ ਸਾਰੀ ਚਲਾਕੀ ਧਰੀ ਦੀ ਧਰੀ ਰਹਿ ਗਈ ਸੀ ਤੇ ਉਹ ਕੁਝ ਨਾ ਕਰ ਸਕੀ। ਗੁਰਪ੍ਰੀਤ ਗੁੱਸੇ ਵਿੱਚ ਆਪਣੀ ਮਾਂ ਨੂੰ ਵੇਖ ਰਿਹਾ ਸੀ ਕਿ ਉਦੋਂ ਹੀ ਕਮਲ ਆ ਗਈ। ਉਹਨੇ ਆਉਂਦਿਆਂ ਹੀ ਕਿਹਾ ਕਿ ਮੰਮੀ, ਮੈਨੂੰ ਤਾਂ ਭੁੱਖ ਲੱਗੀ ਆ, ਖਾਣਾ ਤਾਂ ਬਣਵਾ ਲਿਆ ਸੀ ਨਾ? ਹਜੇ ਕਮਲ ਦੀ ਨਜ਼ਰ ਗੁਰਪ੍ਰੀਤ ਤੇ ਨਹੀਂ ਪਈ ਸੀ ਤੇ ਗੁਰਪ੍ਰੀਤ ਬੈਠਾ ਆਪਣੀ ਚਲਾਕ ਭੈਣ ਨੂੰ ਵੇਖ ਰਿਹਾ ਸੀ। ਸੁਰਜੀਤ ਕੌਰ ਦਾ ਮੂੰਹ ਲਮਕਿਆ ਹੋਇਆ ਸੀ ਤਾਂ ਉਹਨੇ ਕਿਹਾ, ਚੱਲ ਕਮਲ ਰਸੋਈ 'ਚ ਆਪਾਂ ਦੋਵੇਂ ਮਿਲ ਕੇ ਖਾਣਾ ਬਣਾ ਲੈਂਦੀਆਂ ਆ, ਕਿਉਂਕਿ ਬਹੂ ਤਾਂ ਕੁਝ ਬਣਾ ਕੇ ਨਹੀਂ ਗਈ। ਇਹ ਸੁਣਦਿਆਂ ਹੀ ਕਮਲ ਰੌਲਾ ਪਾਉਣ ਲੱਗ ਪਈ, ਕੀ ਮੰਮੀ, ਇਹਦੇ ਤੋਂ ਤਾਂ ਚੰਗਾ ਮੈਂ ਘਰ ਹੀ ਖਾ ਲੈਂਦੀ। ਸਾਡੇ ਘਰ ਮੇਰੀ ਨਨਾਣ ਆਈ ਸੀ ਤੇ ਖਾਣਾ ਬਾਹਰੋਂ ਆ ਰਿਹਾ ਸੀ, ਮੈਂ ਤਾਂ ਖਾਣਾ ਨਹੀਂ ਬਣਾ ਸਕਦੀ। ਐਵੇਂ ਹੁੰਦਾ ਤਾਂ ਮੈਂ ਆਪਣੇ ਘਰ ਖਾਣਾ ਨਾ ਬਣਾ ਕੇ ਆਉਂਦੀ। ਉਦੋਂ ਹੀ ਗੁਰਪ੍ਰੀਤ ਨੇ ਗੁੱਸੇ 'ਚ ਕਿਹਾ, ਕਮਲ, ਚਲਾਕੀ ਦੀ ਵੀ ਕੋਈ ਹੱਦ ਹੁੰਦੀ ਆ। ਘਰ ਕੁਝ ਬਣਾ ਕੇ ਨਹੀਂ ਆਈ ਤੇ ਇੱਥੇ ਭਾਬੀ ਦੇ ਹੱਥ ਦਾ ਖਾਣਾ ਚਾਹੀਦਾ ਤੈਨੂੰ, ਜਿਹਨੂੰ ਆਪਣੀ ਮਾਂ ਨੂੰ ਕਹਿ ਕੇ ਪੇਕੇ ਭੇਜ ਦਿੱਤਾ। ਤੇ ਮਾਂ, ਤੁਸੀਂ ਹੀ ਇਹਨੂੰ ਇੰਨਾ ਸਿਰੇ ਚੜਾਇਆ ਆ, ਨਹੀਂ ਤਾਂ ਇਹਦੀ ਮਨਪ੍ਰੀਤ ਦੇ ਨਾਲ ਇਹੋ ਜਿਹਾ ਵਿਹਾਰ ਕਰਨ ਦੀ ਹਿੰਮਤ ਨਾ ਪੈਂਦੀ। ਗੁਰਪ੍ਰੀਤ ਦੀ ਆਵਾਜ਼ ਸੁਣ ਕੇ ਕਮਲ ਦੇ ਰੌਂਗਟੇ ਖੜੇ ਹੋ ਗਏ। ਗੁਰਪ੍ਰੀਤ ਕਮਲ ਨਾਲ ਬਹੁਤ ਨਾਰਾਜ਼ ਹੋਇਆ ਤੇ ਕਹਿਣ ਲੱਗਾ, ਮਨਪ੍ਰੀਤ ਬਸ ਤਿਉਹਾਰ ਦਾ ਕਰਕੇ ਆਪਣੇ ਘਰ ਚਲੀ ਗਈ, ਨਹੀਂ ਤਾਂ ਤੈਨੂੰ ਚੰਗਾ ਸਬਕ ਸਿਖਾ ਸਕਦੀ ਸੀ। ਹਜੇ ਵੀ ਸ਼ਰਮ ਆ ਰਹੀ ਆ ਤੈਨੂੰ ਕਿ ਨਹੀਂ? ਕਮਲ ਚੁੱਪਚਾਪ ਆਪਣੀ ਮਾਂ ਨਾਲ ਰਸੋਈ 'ਚ ਖਾਣਾ ਬਣਾਉਣ ਚਲੀ ਗਈ, ਕਿਉਂਕਿ ਹੁਣ ਸਹੁਰੇ ਘਰ ਤਾਂ ਜਾ ਨਹੀਂ ਸਕਦੀ ਸੀ। ਗੁਰਪ੍ਰੀਤ ਨੇ ਕਮਲ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਇਸ ਵਾਰ ਤਾਂ ਤੂੰ ਇਵੇਂ ਕਰ ਦਿੱਤਾ ਆ, ਪਰ ਨਾ ਤਾਂ ਅੱਗੇ ਤੋਂ ਮਨਪ੍ਰੀਤ ਸਹਿਣ ਕਰੂਗੀ ਤੇ ਨਾ ਹੀ ਮੈਂ ਆਪਣੀ ਪਤਨੀ ਦੀ ਬੇਇੱਜ਼ਤੀ ਸਹਿਣ ਕਰੂੰਗਾ। ਜੇ ਉਹਦੀ ਇੱਜ਼ਤ ਨਹੀਂ ਕਰ ਸਕਦੀ ਤਾਂ ਇਸ ਘਰ 'ਚ ਆਉਣ ਦੀ ਤੈਨੂੰ ਕੋਈ ਲੋੜ ਨਹੀਂ ਆ। ਗੁਰਪ੍ਰੀਤ ਮਨਪ੍ਰੀਤ ਨੂੰ ਮਨਾ ਕੇ ਅਗਲੇ ਹੀ ਦਿਨ ਵਾਪਸ ਲੈ ਆਇਆ ਸੀ, ਪਰ ਹੁਣ ਕਮਲ ਮਨਪ੍ਰੀਤ ਨਾਲ ਨਜ਼ਰਾਂ ਨਹੀਂ ਮਿਲਾ ਪਾ ਰਹੀ ਸੀ ਤੇ ਰੱਖੜੀ ਬੰਨ੍ਹਣ ਤੋਂ ਤੁਰੰਤ ਬਾਅਦ ਹੀ ਵਾਪਸ ਆਪਣੇ ਸਹੁਰੇ ਘਰ ਚਲੀ ਗਈ ਸੀ। ਹੁਣ ਮਨਪ੍ਰੀਤ ਦੀ ਸੱਸ ਵੀ ਮਨਪ੍ਰੀਤ ਦੇ ਨਾਲ ਅੱਖ ਨਹੀਂ ਮਿਲਾ ਪਾ ਰਹੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ।